ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਤਾਂ ਸਾਡੀ ਹੋ ਗਈ ਹੈਗੀ ਹੈ ਜੀ ਮਾਰਨਿੰਗ ਸਵੇਰੇ ਛੇ ਵਜੇ, ਸੌਰੀ ਸਾਢੇ ਪੰਜ ਵਜੇ ਅਸੀਂ ਉੱਠ ਗਏ ਸੀਗੇ, ਕਿਉਂਕਿ ਮਹਿਰਾਜ ਹੁਣ ਤੁਹਾਨੂੰ ਪਤਾ ਹੀ ਹੈ ਕਿ ਅੱਜ ਜਾਣਾ ਹੈਗਾ school. ਤੇ ਸਾਡੀਆਂ ਲੱਗੀਆਂ ਹੈਗੀਆਂ ਵੈਸੇ ਕੱਲ੍ਹ ਦੀਆਂ ਹੀ ਧੂੜਾਂ, ਮਾਵਾਂ ਨੇ ਬੜਾ ਆਰਾਮ ਕਰ ਲਿਆ ਹੁਣ ਚਾਰ ਦਿਨ, ਹੁਣ ਫੇਰ ਉੱਥੇ ਹੀ ਆ ਗਏ ਉਸੇ ਲਾਈਨ ਤੇ। ਚਲੋ ਬੱਚਿਆਂ ਨੇ ਪੜ੍ਹਨਾ, ਪੜ੍ਹਾਈ ਦੇ ਨਾਲ ਨਾਲ ਮਾਵਾਂ ਦੀ ਵੀ ਹੁੰਦੀ ਹੈਗੀ ਹੈ ਨਾ ਕਸਰਤ। ਤੇ ਹੁਣ ਸਵੇਰੇ ਆਪਾਂ ਸਵੇਰੇ ਚਾੜ ਸਬਜ਼ੀ ਬਣਾ ਲਈ ਹੈਗੀ ਆ ਆਲੂ ਗੋਭੀ, ਥੋੜੀ ਜਿਹੀ ਬਣਦੀ ਪਈ ਹੈ ਸਾਡੀ ਆਲੂ ਗੋਭੀ, ਨਾਲ ਛੋਟੀ ਛੋਟੀਆਂ ਹਲਕੀਆਂ ਹਲਕੀਆਂ ਉਹਨਾਂ ਵਾਸਤੇ ਰੋਟੀ। ਟਿਫਨ ਪੈਕ ਕਰਾਂਗੇ। ਦੁੱਧ ਉਹ ਪੀਂਦੇ ਪਏ ਹੈਗੇ ਆ, ਸਰਦਾਰ ਜੀ ਉਹਨਾਂ ਨੂੰ ਅਜਵਾਇਣ ਦਾ ਪਾਣੀ ਦੇ ਦਿੱਤਾ ਆ ਤੇ ਆ ਉਹਨਾਂ ਵਾਸਤੇ, ਕਿਉਂਕਿ ਪਰੌਂਠੀ ਮੈਂ ਪਾਉਂਦੀ ਨਹੀਂ ਹੈਗੀ, ਪਰੌਂਠੀ ਥੋੜੀ ਹੈਵੀ ਹੋ ਜਾਂਦੀ, ਬੱਚਿਆਂ ਤੋਂ ਨਹੀਂ ਖਾ ਪਾਉਂਦੇ ਹੈਗੇ, ਉਹ ਥੋੜੀ ਕੜੱਤਣ ਵੀ ਮਾਰਨ ਲੱਗ ਪੈਂਦਾ ਦੇਸੀ ਘੇ, ਇਸ ਕਰਕੇ ਆਪਾਂ ਨੋਰਮਲ ਰੋਟੀ ਹੀ ਬੱਚਿਆਂ ਨੂੰ ਦੇਈਦੀ ਆ ਕਿ ਜਿਹੜੀ ਉਹ ਖਾ ਲੈਂਦੇ ਆ।
ਮਹਾਰਾਜ, ਤੁਸੀਂ ਪਹਿਲੇ ਦਿਨ ਸਕੂਲੇ ਚੱਲੇ ਆ, ਅੱਜ ਥਰਡ ਕਲਾਸ 'ਚ ਕੁਝ ਕਹਿਣਾ ਚਾਹੋਗੇ?
ਥਰਡ ਕਲਾਸ, ਨਿਊ ਕਲਾਸ, ਬੜੀ ਕਲਾਸ। ਹੂੰ ਯੂਕੇਜੀ ਵਾਲੇ ਕੁਝ ਕਹਿਣਾ ਚਾਹੋਗੇ?
ਕੁਝ ਕਹਿਣਾ ਚਾਹੁੰਦੇ ਤੁਸੀਂ?
ਅੱਜ ਕਿੱਦਾਂ ਦਾ ਲੱਗਦਾ? ਮੇਰਾ ਥੱਲੇ ਰੱਖ ਕੇ ਪੁੱਤ ਸ਼ੂ ਸੈਂਡਲ ਪਾਈ ਦੇ ਆ।
ਹੈ ਮਹਾਰਾਜ?
ਹੂੰ ਰਾਤ ਦੀਆਂ ਮੈਂ ਕਹਿੰਦੀ ਚੰਗੀਆਂ ਧੂੜਾਂ ਲੱਗੀਆਂ ਹੋਈਆਂ ਇਹਨਾਂ ਨੇ, ਕੱਲ੍ਹ ਸਕੂਲੇ ਰਹਿਣਾ, ਸਕੂਲੇ ਤਾਂ ਅਸੀਂ ਜਾਣਾ ਹੈਗਾ ਆ। ਸਮਝ ਲਓ ਕਿ ਇੰਨੇ ਬੁੱਕ ਜਿਲਤਾਂ ਲਾ ਪਾ ਕਾਪੀਆਂ ਨਿਊ, ਮੈਂ ਤਾਂ ਪਾਗਲ ਹੋ ਗਈ, ਪਾਗਲ ਹੋ ਗਿਆ ਸੀ ਇਹਨਾਂ ਦੀਆਂ ਕਾਪੀਆਂ ਰਾਤੀ ਕਰਦੀ ਕਰਦੀ ਕੱਲ੍ਹ ਦੀ ਲੱਗੀ ਢੋ ਢੋ ਹੈਂ। ਚਲੋ ਜਾਓ, ਪੰਦਰਾਂ ਮਹੀਨੇ ਦੀਆਂ ਛੁੱਟੀਆਂ ਕੱਟ ਲਈਆਂ ਆ।
ਪੰਦਰਾਂ ਮਹੀਨੇ ਦੀਆਂ?
ਪੰਦਰਾਂ, ਮੈਂ ਕਿਹਾ ਪੰਦਰਾਂ ਵੀਹ ਦਿਨ ਤਾਂ ਹੋ ਹੀ ਗਏ ਘਰ ਬੈਠਿਆਂ ਨੂੰ।
ਅੱਜ ਮਾਵਾਂ ਮਾਵਾਂ ਬੌਂਦਲ ਗਈਆਂ ਤਿਆਰ ਕਰਦੇ ਕਰਦੇ ਨਿਆਣਿਆਂ ਨੂੰ।
ਕਿੰਨੇ ਚਲੋ ਬੋਂਦਲ ਗਈਆਂ ਜੀ, ਬੋਂਦਲ ਗਈਆਂ ਮੇਰੇ ਬੱਚੇ। ਚਲਾ ਹੂੰ ਹੂੰ ਕੀ ਹੋਇਆ ਪੁੱਤ? ਤੂੰ ਅੱਜ ਨਾ ਕੱਲੀ ਇਹੀ ਪਾਈ ਆ ਨਾ ਥੱਲੇ, ਅੱਗੇ ਉਹ ਹੁੰਦੀ ਆ ਕੀ ਉਹਦਾ ਨਾਲ ਕੋਟੀਆਂ, ਤਾਂ ਠੀਕ ਤੇ ਲੱਗਦੀ। ਚਲੋ ਬੰਦ ਕਰੋ, ਚਲ ਮੱਥਾ ਟੇਕ ਦੋ ਡੈਡ ਜੀ ਨੂੰ।
ਲਓ ਜੀ, ਮਹਾਰਾਜ ਹੁਣਾਂ ਦੀ ਵੈਨ ਆ ਗਈ ਆ। ਆਪਾਂ ਬਣਾਉਣ ਲੱਗੇ ਪਕੌੜੇ ਤੇ ਡੈਡੀ ਨੂੰ ਡਿਊਟੀ ਦੇ ਦਿੱਤੀ ਆ ਮੈਂ ਪਿਆਜ਼ ਛਿੱਲਣ ਦੀ, ਕਿਉਂਕਿ ਮੇਰੇ ਅੱਖਾਂ ਨੂੰ ਬਹੁਤ ਲੱਗਦਾ ਪਿਆਜ਼। ਤੇ ਕੱਟ ਕਟਾਈਆ ਸਭ ਕੁਝ ਕਰਕੇ ਦੇ ਦੇਣਾ ਮੈਡਮ ਨੂੰ ਆਪਾਂ, ਤੇ ਮੈਡਮ ਹੁਣੇ ਬਣਾਉਣਗੇ ਪਕੌੜੇ।
ਆਲੂ ਮੈਂ ਲੈਂਦੇ ਆ ਤੇ ਇੱਧਰੋਂ ਆਪਾਂ ਬਤਾਊਂ ਲੈ ਲੈਂਦੇ ਜੇ ਮਿਲ ਗਈ ਕੋਈ ਸਬਜ਼ੀ ਸੁਬਜੀ ਸਾਨੂੰ। ਦੇਖਦੇ ਆ ਕੀ ਹੈ ਪਿੱਛੇ ਦੇ। ਭਿੰਡੀਆਂ ਦੇ ਪਕੌੜੇ ਬਣਾਈਏ ਨਹੀਂ ਤਾਂ ਅੱਜ। ਬਤਾਊਂ ਠੀਕ ਆ, ਬਤਾਊਂ ਇੱਕ ਬਤਾਊਂ ਬਹੁਤ ਆ, ਪਾ ਲੈਂਦੇ ਆ। ਹੋਰ ਤਾਂ ਕੁਛ ਹੈ ਨਹੀਂਗਾ, ਬਾਕੀ ਆਪੇ ਪਾ ਲੈਣਗੇ ਜੋ ਪਾਉਣਾ ਹੋਇਆ। ਹਾਂ ਲਓ ਬਤਾਊਂ ਲੈ ਲਿਆ ਤੇ ਆਲੂ ਰੱਖੇ ਆ, ਕੱਟਦੇ ਇਹਨਾਂ ਨੂੰ ਹੁਣ। ਇਹ ਮੈਂ ਇਹਨਾਂ ਨੂੰ ਆਲੂ ਤੇ ਬਤਾਊਂ ਕੱਟ ਕੇ ਦੇ ਦਿੱਤੇ ਆ, ਪਿਆਜ਼ ਉਧਰੋਂ ਆ ਜਾਣੇ ਆ। ਤੇ ਮੈਡਮ ਹੁਣ ਵੀ ਉੱਠ ਕੇ ਆ ਗਏ ਕਿਉਂਕਿ ਇਹਨਾਂ ਦੇ ਬਤਾਊਂ ਤੇ ਜਿਹੜਾ ਪਕੌੜੇ ਆ ਫੇਵਰਟ ਆ। ਤੇ ਬਤਾਊਆਂ ਦਾ ਨਾਂ ਸੁਣ ਕੇ ਆ ਗਏ।
ਬਤਾਊਂ
ਉੱਦਾਂ ਸਿਹਤ ਇਹਨਾਂ ਦੀ ਠੀਕ ਨਹੀਂ ਗੀ ਅੱਜ, ਜ਼ੁਕਾਮ ਜਿਹਾ ਹੋਇਆ।
ਹਾਂ, ਨਹੀਂ ਥੋੜਾ ਕੋਲਡ ਦਾ ਤਾਂ ਮੈਂ ਠੀਕ ਹੈ ਕਿ ਕੋਲਡ ਹੋ ਜਾਂਦਾ ਮੈਨੂੰ ਬਹੁਤ ਜਲਦੀ ਹੈ ਨਾ, ਜਿੱਦਾਂ ਬਾਹਰ ਵਿਹੜੇ 'ਚ ਝਾੜੂ ਫੇਰਨੇ ਪੈਂਦਾ ਨਾ, ਘੱਟੇ ਦੀ ਐਲਰਜੀ ਹੋ ਜਾਂਦੀ, ਕਿਉਂਕਿ ਸਾਡੇ ਘੱਟਾ ਆਉਂਦਾ ਵੀ ਬਹੁਤ ਜ਼ਿਆਦਾ, ਰੋਡ ਚੱਲਦਾ ਪਿਆ ਨਾ, ਧੂੜ ਜੀ ਬਹੁਤ ਜ਼ਿਆਦਾ ਆ, ਉਹਦੇ ਕਰਕੇ ਮੈਨੂੰ ਕੋਲਡ ਹੋ ਜਾਂਦਾ ਆ।
ਸਾਨੂੰ ਨਹੀਂ ਕਰਨਾ, ਠੀਕ ਆ। ਮੈਂ ਤਾਂ ਕੀ ਮਾੜਾ ਮੋਟਾ ਠੀਕ ਹੋਇਆ, ਪਤੌੜ ਖਾ ਕੇ ਕਿਤੇ ਹੋਰ ਨਾ ਹੋ ਜਾਣ।
ਹਮ ਤੇ ਖਾਣੋਂ ਹਟਣਾ ਨਹੀਂ ਹੈਗਾ ਤਲੀਆਂ ਚੀਜ਼ਾਂ ਤਾਂ ਫਿਰ ਇਦਾਂ ਹੀ ਹੋਣੀ ਆ, ਜਦ ਕਹੀ ਤੇ ਜਾਂਦੇ ਹੁਣ ਬਣਾ ਬਣਾ। ਚਲੋ ਅਸੀਂ ਮਹਿਰਾਜ ਹੋਣੀ
ਬਣਾਉਂਦੇ ਆ, ਨਿਆਣੇ ਵੀ ਆਉਣ ਵਾਲੇ ਆ ਅੱਜ, ਉਹਨਾਂ ਨੂੰ ਵੀ ਪੁੱਛਣਾ ਆ ਕਿੱਦਾਂ ਦਾ ਰਿਹਾ ਪਹਿਲਾ ਦਿਨ school ਦਾ ਅਗਲੀ ਕਲਾਸ 'ਚ।
ਥਰਡ ਥਰਡ ਅਗਲੀ class, new class, new books, new ਸਭ ਕੁਛ। ਹਾਂਜੀ ਜੀ, ਹੁਣ ਡਿਮਾਂਡ ਆ ਗਈ ਹੈਗੀ ਆ ਪਕੌੜਿਆਂ ਦੀ। ਪਕੌੜੇ ਅਸੀਂ ਲੱਗੇ ਹੈਗੇ ਆ ਬਣਾਉਣ। ਡੈਡੀ ਉਹਨਾਂ ਦੀ ਆਈ ਹੈਗੀ ਆ ਡਿਮਾਂਡ ਕਿ ਅਮਰਜੀਤ ਪਕੌੜੇ ਬਣਾ। ਤਾਂ ਪਹਿਲਾਂ ਤਾਂ ਇਹ ਸਰਦਾਰ ਜੀ ਕਹਿੰਦੇ ਸੀ ਕਿ ਮੈਂ ਬਣਾਉਣਾ ਆ, ਤਾਂ ਫਿਰ ਪਰ ਮੈਂ ਉੱਠ ਕੇ ਆਈ ਆ, ਕਿਉਂਕਿ ਡੈਡੀ ਨੂੰ ਹੈਗੇ ਆ ਸਾਡੇ ਹੱਥਾਂ ਦੇ ਪਸੰਦ ਪਕੌੜੇ, ਤਾਂ ਮੈਂ ਇਹ ਇਸ ਕਰਕੇ ਹੁਣ ਲੱਗੇ ਆ। ਅਸੀਂ ਕਾਹਦੇ ਪਕੌੜੇ ਬਣਾਉਣ ਲੱਗੇ ਆ? ਪਿਆਜ਼, ਆਲੂ ਤੇ ਬੈਂਗਣ, ਪਾਲਕ, ਸਾਰਾ ਕੁਛ ਹੀ ਅਸੀਂ ਪਾਇਆ ਹੋਇਆ ਆ ਵਿੱਚ। ਅਸੀਂ ਮਸਾਲੇ ਦਿੱਤੇ ਹੈਗੇ ਆਪਾਂ। ਤਾਂ ਹੁਣ ਅਸੀਂ ਇਹਨੂੰ ਕਰਾਂਗੇ ਮਿਕਸ। ਇੱਧਰ ਸਾਡਾ ਤੇਲ ਚੜਨ ਦਿਆ ਆ। ਮੈਂ ਆਏ ਆ ਦੇਖ, ਇੱਧਰ ਤੇਲ 'ਚ ਪਾਣੀ ਪਾ ਛੱਡਿਆ ਤੇ ਕਿੱਦਾਂ ਉਹ ਹੁੰਦਾ ਪਿਆ। ਮੇਰਾ ਮੂੰਹ ਨਾ ਸੜ ਜੇ, ਹੋਰ ਤਾਂ ਮੈਨੂੰ ਕੋਈ ਨਹੀਂ। ਹੁਣ ਅਸੀਂ ਹੁਣ ਲੱਗ ਗਏ ਹੈਗੇ ਆ ਮਿਕਸ ਕਰਨ ਬੇਸਨ ਨੂੰ। ਤੇ ਇੱਧਰ ਮੈਨੂੰ ਲੱਗਦਾ ਸਰਦਾਰ ਜੀ ਦਾ ਨਾ ਮਾੜਾ ਜਿਹਾ ਤੇਲ ਦੇ ਵਿੱਚ ਪਾਣੀ ਦਾ ਛਿੱਟਾ ਪੈ ਗਿਆ ਤੇ ਉਹ ਬੜਾ ਕੜਕੜ ਕਰਦਾ ਆ।
ਮੇਰੇ ਅਵੀ ਹੁਣੇ ਆ ਗਏ ਅੱਜ। ਮਰਾਜੂ, ਕਿੱਦਾਂ ਰਿਹਾ school?
ਇਹ ਸੋਸ ਕਿਤੇ ਕਿਉਂ ਲਈ?
ਹੈਂ, ਸੋਸ ਕਿਉਂ ਲਾਈ?
ਸੋਸ।
ਪਤੌੜ ਬਣਦੇ, ਪਤੌੜ
ਤੋੜ।
ਪਤੌੜ ਬਣਦੇ। ਕਿੱਦਾਂ ਰਿਹਾ school?
ਵਧੀਆ।
ਹੈਂ?
ਵਧੀਆ। ਨਵੇਂ ਸਟੂਡੈਂਟ ਆ ਗਏ, ਸਟੂਡੈਂਟ।
ਸਟੂਡੈਂਟ ਨਵੇਂ ਆ ਗਏ, ਸਟੂਡੈਂਟ ਸਟੂਡੈਂਟ ਨਵੇਂ ਆਏ।
ਹਾਂ, ਸਾਡੀ ਬੱਸ ਚ ਵੀ।
ਬੱਸ 'ਚ ਵੀ ਆ ਗਏ? ਕਿੱਥੋਂ ਦੇ ਆ?
ਕਿੱਥੋਂ ਦੇ ਉਹ ਪਤਾ ਨਹੀਂ।
ਹੂੰ।
ਇੱਕ ਸਾਡਾ ਪੁਰਾਣਾ ਜੀ, ਉਹ ਹਟ ਗਿਆ ਸੀਗਾ ਤੇ ਉਹ ਫਿਰ ਤੋਂ ਆ ਗਿਆ।
ਹਾਂ, ਅੰਕਲ ਉਧਰ ਗੋਡੀ ਕਰਨ ਦੇ, ਇੱਧਰ ਅਵੀ ਸਾਡਾ ਚੋਰੀ ਚੋਰੀ ਚੱਲਾ ਫੋਨ ਚੱਕਣ।
ਤੁਹਾਡਾ ਫੋਨ ਕਿੱਧਰ ਆ? ਫੋਨ ਕਿੱਥੇ ਦਾ? ਤੁਹਾਡਾ ਫੋਨ ਕਿੱਧਰ ਆ?
ਇਹ ਤਾਂ ਹੁਣੀ ਆਏ ਆ, ਇਹ ਹੁਣੀ ਆਏ ਆ। ਨਾ ਅੰਕਲ ਮੰਨਦੇ ਨੀ। ਚਲੋ ਆਂਟੀ ਗੱਲ ਲੱਗਾ ਸੀ। ਜੇ ਕਰੀ ਜਾਂਦਾ ਇਹ।
ਅਰੇ ਫਸਟ ਮੈਂ, ਫਸਟ ਮੈਂ, ਸਭ ਤੋਂ ਤੇਜ਼ ਦੌੜਨ ਵਾਲਾ ਫਸਟ ਮੈਂ। ਸਾਡੀ ਰੇਸ ਲਾਈਏ।
ਓਏ, ਡਿੱਗ ਨਾ ਪਿਓ।
ਮੈਂ ਤਾਂ ਆਈ ਨਹੀਂ ਆ, ਮੈਂ ਆਇਆ ਨਹੀਂ, ਮੈਂ ਆਇਆ ਨਹੀਂ। ਅਰੇ
ਬਾਬੇ ਦਾ ਫੋਨ ਕਿੱਥੇ ਆ? ਬਾਬੇ ਦਾ ਫੋਨ।
ਮੈਂ ਤਾਂ ਇੱਥੇ ਹੀ ਰੱਖਿਆ ਸੀ।
ਦੇਖ ਲਾ, ਤੇਰਾ ਉਹ ਬੰਬੂ ਹੈ, ਉਹ ਹੈਗਾ ਲਾਗੇ।
ਰੈਡੀ ਸ਼ੈਡੀ ਇੰਡੀਆ ਦਾ ਰੱਖ।
ਉਹੀ ਲੱਗਣੇ ਤੇਰੇ।
ਪਹਿਲਾਂ ਹੀ ਭਾਰੀ ਆ ਇਹ ਲੈ।
ਬੰਬੂ ਬੰਬੂ ਬਾਂਹ ਦਾ ਰੱਖਿਆ ਮੈਂ ਉਹਦੇ ਜਿੰਨਾ।
ਬਸ ਕਰੋ, ਚਲੀਏ ਹੁਣ।
ਹਾਂ।
ਸ਼ਰਾਰਤੀ ਬੱਚੇ, ਫੋਨ ਕਹਾ ਹੈ?
ਹੈਂ, ਫੋਨ ਬਾਬੇ ਦਾ।
ਓਏ, ਡਿੱਗ ਪਾਉਣਾ ਦੌੜਦਾ।
ਫੋਨ ਤਾਂ ਦੇ ਦਿਓ ਬਾਬੇ ਦਾ।
ਫਸਟ ਫਸਟ ਚਲੇ ਖਾਣੇ।
ਆ ਜਾਓ।
ਇੱਧਰ ਰੱਖਿਆ ਹੋਣਾ ਫੋਨ, ਨਹੀਂ ਚੱਕ ਲਿਆ।
ਮੇਰਾ ਵੀਹ ਤੇ ਦਸ ਚਾਲੀ, ਚਾਲੀ ਤੇ ਅਭੀ ਲਿਆਇਆ ਸੀ ਜਾ ਕੇ।
ਕੀ?
ਭਾਜੀ ਕੌਣ ਲਿਆਇਆ ਸੀਗਾ?
ਆ ਚਿਪਕਲੀ, ਸੱਪ ਸੱਪ।
ਉਹ ਸੱਪ ਨਹੀਂ, ਉਹ ਉਹ ਆ ਗਿਆ।
ਨੈਣ ਸੱਪ ਨਹੀਂ ਨੈਣ।
ਛਿਪਕਲੀ ਮੰਨਦਾ, ਛਿਪਕਲੀ ਨੂੰ ਸੱਪ ਮੰਨਦਾ।
ਕਿੱਥੇ ਗਈ?
ਹਮ, ਗੱਡੀ ਸਿੱਖਦੀ ਹੈ ਬੁੜੀ।
ਕੁੜੀ ਚਲਾਉਂਦੀ ਹੈ।
ਕੁੜੀ ਥੋੜੀ ਬੁੜੀ ਆ, ਬੁੜੀ ਸੀ।
ਅਰੇ ਉਲਟਾ ਹੋ ਗਿਆ, ਉਲਟਾ।
ਉਹਦੇ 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 ਕੋਲ ਹਮਲਾ ਹੋ ਗਿਆ ਟੌਫੀਆਂ ਤੇ।
ਤੇਰਾ ਕੇ ਵੱਲਾ ਵੱਲਾ ਤੇ ਉਦੋਂ ਤੇਰੀ ਛੋਰੀ ਟਿੱਟੀ ਉਹਦੀ ਸੋਈ।
ਹਮਲਾ ਹੋ ਗਿਆ ਟੋਫੀਆਂ ਤੇ।
ਆਊ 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 ਆਊ
ਹੁਣ ਬਤਾਇਆ ਕਿਉਂ ਨਹੀਂ? ਹੁਣ ਚੱਕ ਲਾ।
ਤੂੰ ਕਰਦਾ ਏ?
ਆਊ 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 ਆਊ।
ਹੁਣ ਲਾਈਏ ਤੇਰੀ ਪਜਾਮੀ, ਹੁਣ ਫੋਟੋ ਖਿੱਚਦੇ ਆ। ਹੁਣ ਉਹ ਤੇਰੀ ਫੋਟੋ ਖਿੱਚਦਾ। ਲਾ- ਲਾਓ ਲਾਓ ਇਹਦੀ ਵੀਡੀਓ ਬਣਾਓ, ਇਹਦੀ ਵੀਡੀਓ ਬਣਾਓ।
ਮਹਿਰਾਜ ਹੁਣੀ ਹੈ ਨਾ ਬਾਹਰ ਗਾਰਡਨ ਦੇ ਵਿੱਚ ਖੇਡਣ ਗਏ ਹੋਏ ਸੀਗੇ, ਤੇ ਹੁਣ ਅਸੀਂ ਹੈ ਨਾ ਅੱਜ ਲਿਆਂਦੀਆਂ ਸੀਗੀਆਂ ਮਹਿਰਾਜ ਹੁਣਾਂ ਦੀਆਂ ਬੁੱਕਸ ਵਗੈਰਾ ਸਕੂਲੋਂ, ਤੇ ਨਾਲੇ ਲਿਆਂਦੀਆਂ ਸੀ ਹੈਗੀਆਂ ਕਵਰ, ਨੋਟਬੁੱਕ ਸਾਰੀਆਂ ਆਂਦੀਆਂ ਹੋਈਆਂ ਹੈਗੀਆਂ। ਆਹ ਹੈਗੀਆਂ ਥਰਡ ਦੀਆਂ ਤੇ ਆਹ ਹੈਗੀਆਂ ਯੂਕੇਜੀ ਦੀਆਂ। ਪਰ ਗੱਲ ਸਾਰੀ ਇਹ ਆ ਵੀ ਇਹਨਾਂ ਨੂੰ ਕਵਰ ਚਾੜੋ, ਪਹਿਲਾਂ ਬੈਂਡ ਕਰਵਾਓ, ਫਿਰ ਕਵਰ ਚਾੜੋ। ਅਸੀਂ ਤਾਂ ਸਾਲ ਮੈਂ ਕਹਿੰਦੀ ਫਸਟ ਤੋਂ ਇੰਨੇ ਪਜ਼ਲ ਹੋਏ ਪਏ ਆ, ਇੰਨੇ ਪਜ਼ਲ ਹੋਏ ਆ ਕਿ ਪੁੱਛੋ ਹੀ ਨਾ। ਮੈਂ ਕਹਿੰਦੀ ਕਿਤਾਬਾਂ ਹੀ ਨਹੀਂ ਸਾਡੇ ਕੋਲ ਸਾਂਭੀਆਂ ਜਾਂਦੀਆਂ, ਰੋਜ਼ ਨਵੇਂ ਤੇ ਨਵਾਂ ਮੈਸੇਜ, ਰੋਜ਼ ਨਵੇਂ ਤੇ ਨਵਾਂ ਮੈਸੇਜ ਇਹਨਾਂ ਦਾ ਆਉਂਦਾ ਹੈਗਾ ਆ। ਹੁਣ ਆਹ ਕਵਰ ਚਾੜੋ ਪਿੰਕ, ਕਿਸੇ ਨੂੰ ਪਿੰਕ ਚਾੜੋ, ਕਿਸੇ ਨੂੰ ਔਰੰਜ ਚਾੜੋ, ਕਿਸੇ ਨੂੰ ਬਰਾਊਨ ਚਾੜੋ, ਕਿਸੇ ਨੂੰ ਯੈਲੋ ਚਾੜੋ, ਕੋਈ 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 ਹੋਈ ਪਈ ਆ। ਨਿਆਣਿਆਂ ਦੀ ਕਾਹਦੀ ਪੜ੍ਹਾਈ ਆ, ਪੜ੍ਹਾਈ ਤਾਂ ਸਾਡੀ ਹੋਣ ਦੀ ਹੈਗੀ ਆ ਇਹਦੇ ਵਿੱਚ। ਚਲੋ ਹੁਣ ਕੀ ਕਰੀਏ, ਕਰਨਾ ਤਾਂ ਪੈਣਾ ਹੀ ਆ, ਬੱਚਿਆਂ ਵਾਸਤੇ ਸਭ ਕੁਝ ਕਰਨੇ ਪੈਂਦਾ ਹੈਗਾ ਨਾ ਮਾਂ-ਬਾਪ ਨੂੰ, ਤਾਂ ਉਹੀ ਕਰਦੇ ਪਏ ਹੈਗੇ ਆ। ਹੁਣ ਅਸੀਂ ਚਾੜਨ ਲੱਗੇ ਸੀ ਆ ਕਵਰ, ਕਵਰ ਚਾੜਦੇ ਆ ਤੇ ਨਾਲੇ ਤੁਹਾਨੂੰ ਵੀ ਦਿਖਾਦੇ ਹੈਗੇ ਆ। ਤੇ ਆਹ ਜਿਹੜੀਆਂ ਬੁੱਕਸ ਸੀਗੀਆਂ ਨਾ, ਇਹ ਬੈਂਡ ਕਰਵਾਈਆਂ ਹੋਈਆਂ ਇਹ ਇਹ ਅਵਰਾਜ ਮੇਰੇ ਦੀਆਂ ਹੈਗੀਆਂ, ਛੋਟੇ ਦੀਆਂ, ਮੇਰੇ ਕਾਕੇ ਦੀਆਂ, ਤੇ ਇਹਨਾਂ ਨੂੰ ਆਪਾਂ ਉਹਨਾਂ ਦੇ ਬੈਗਾਂ ਵਿੱਚ ਪਾਵਾਂਗੇ ਤੇ ਨਾਲੇ ਆਪਾਂ ਨੋਟਬੁੱਕ ਕਰ।